ਅੱਜ ਅਸੀਂ ਦਿਸ਼ਾ ਦੀ ਜਿਹੜੀ ਮੀਟਿੰਗ ਹੁੰਦੀ ਹੈ, ਉਹਦੀ ਅਸੀਂ ਮੁਲਾਂਕਣ ਕਰਨ ਵਾਸਤੇ ਬਚਤ ਭਵਨ ਵਿੱਚ ਡਿਪਟੀ ਕਮਿਸ਼ਨਰ ਸਾਹਿਬ, ਪੁਲਿਸ ਦੇ ਉੱਚ ਅਧਿਕਾਰੀ ਔਰ ਅਲੱਗ-ਅਲੱਗ ਵਿਭਾਗਾਂ ਦੇ ਜਿਹੜੇ ਮੁਖੀ ਨੇ ਉਹਨਾਂ ਦੇ ਨਾਲ ਕੀਤੀ ਹੈ। ਇਹਦੇ 'ਚ ਅਸੀਂ ਜ਼ਿਲ੍ਹੇ 'ਚ ਚੱਲ ਰਹੀਆਂ ਸਕੀਮਾਂ ਦਾ ਰਿਵਿਊ ਕਰਨਾ ਹੁੰਦਾ ਹੈ, ਜਿਹੜੀਆਂ ਲੋਕ ਸ਼ਿਕਾਇਤਾਂ ਨੇ ਜਾਂ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਵੀ ਰਿਵਿਊ ਕਰਨਾ ਹੁੰਦਾ ਔਰ ਉਹਨਾਂ ਦੇ ਅੱਗੇ ਕੋਆਰਡੀਨੇਸ਼ਨ ਕਰਕੇ ਉਹਨਾਂ ਨੂੰ ਦੂਰ ਕਰਨਾ ਹੁੰਦਾ। ਸਭ ਤੋਂ ਪਹਿਲਾਂ ਸ਼ਹਿਰ ਦੀ ਸਮੱਸਿਆ ਜਿਹੜੀ ਖਾਸ ਕਰ ਜਿੱਥੇ ਕੂੜੇ ਦਾ ਬਹੁਤ ਬੁਰਾ ਹਾਲ ਹੈ, ਸਫਾਈ ਦਾ ਬਹੁਤ ਬੁਰਾ ਹਾਲ ਹੈ, ਕੋਈ ਜਗ੍ਹਾ ਤੇ ਸੀਵਰੇਜ ਦੀ ਮੁਸ਼ਕਲ ਹੈ, ਕਿਤੇ ਲਾਈਟਾਂ ਦੀ ਮੁਸ਼ਕਲ ਹੈ, ਉਹਦਾ ਸਾਰਾ ਰਿਵਿਊ ਕੀਤਾ ਔਰ ਜਿਹੜਾ ਕਮਿਸ਼ਨਰ ਵੱਲੋਂ ਜਵਾਬ ਇਹ ਹੈ ਕਿ ਉਹਨਾਂ ਨੇ ਕੁਛ ਨਵੀਆਂ ਗੱਡੀਆਂ ਵੀ ਲਾਈਆਂ, ਕੁਛ ਕੰਮ ਹੋਰ ਕੰਪਨੀਆਂ ਨੂੰ ਅਲਾਟ ਹੋਇਆ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਏਗਾ। ਜਿਹੜੇ ਡੰਪ ਬਣੇ ਨੇ ਉਹਨਾਂ ਨੂੰ ਕਿਵੇਂ ਦੂਰ ਕੀਤਾ ਜਾ ਰਿਹਾ, ਉਹਨਾਂ ਦੀ ਸੈਗਰੀਗੇਸ਼ਨ ਵੀ ਜਿਹੜਾ ਲਗਾਤਾਰ ਚੱਲ ਰਿਹਾ, ਜਿਹੜਾ ਕਿ ਡੀ ਸਾਹਿਬ ਵੀ ਨਿਗਰਾਨੀ ਕਰ ਰਹੇ ਨੇ ਔਰ ਕਮਿਸ਼ਨਰ ਕਾਰਪੋਰੇਸ਼ਨ ਵੀ ਨਿਗਰਾਨੀ ਕਰ ਰਹੇ ਨੇ। ਉਹਦੇ ਨਾਲ ਜਿਹੜੇ ਹੜ੍ਹ ਆਏ ਸੀ, ਹੜ੍ਹ ਵਾਲੇ ਏਰੀਏ ਦੇ ਵਿੱਚ ਜੋ ਮਾੜੇ ਹਾਲਾਤ ਹੋਏ ਨੇ ਉਹਨਾਂ ਦੇ ਵਿੱਚ ਜਿਹੜੇ ਫੰਡ ਦਿੱਤੇ ਗਏ ਨੇ, ਫਸਲਾਂ ਦੇ ਜਿਹੜਾ ਫੰਡ ਦਿੱਤਾ ਗਿਆ ਉਹਦਾ ਰਿਵਿਊ ਕੀਤਾ ਗਿਆ ਔਰ ਜਿਹੜੇ ਘਰ ਜਿੱਥੇ ਢੱਠੇ ਨੇ, ਜਿਨ੍ਹਾਂ ਦੀ ਮੁਸ਼ਕਲ ਹੈ, ਜਿਨ੍ਹਾਂ ਦੇ ਅਜੇ ਤੱਕ ਪੈਸੇ ਨਹੀਂ ਗਏ, ਜਿਹੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਨੇ ਉਹ ਵੀ ਅਸੀਂ ਸਾਰੀਆਂ ਡਿਸਕਸ ਕੀਤੀਆਂ ਨੇ। ਜਿਹੜਾ ਸਕੂਲਾਂ ਦੀ ਖਾਸ ਕਰਕੇ ਸਕੂਲਾਂ ਦੇ ਮਾੜੇ ਹਾਲਾਤ ਨੇ, ਸਕੂਲਾਂ ਦੇ ਵਿੱਚ ਅਸੀਂ ਕਈ ਜਗ੍ਹਾ ਟੀਚਰ ਪੂਰੇ ਨਹੀਂ ਹੈਗੇ, ਕਿਤੇ ਪ੍ਰਿੰਸੀਪਲ ਨਹੀਂ ਗੇ, ਉਹ ਵੀ ਗੱਲ ਅਸੀਂ ਜਿਹੜੀ ਹੈ ਸਰਕਾਰ ਨੂੰ ਇਸ ਕਮੇਟੀ ਦੇ ਰਾਹੀਂ ਸਿਫਾਰਿਸ਼ ਜਿਹੜੀ ਕੀਤੀ ਹੈ ਕਿ ਉਹ ਜਲਦੀ ਪੂਰੇ ਕੀਤੇ ਜਾਣ। ਜਿਹੜੀਆਂ ਬਿਲਡਿੰਗਾਂ ਨੇ ਅਸੀਂ ਇਹਨਾਂ ਤੋਂ ਇੱਕ ਪ੍ਰਪੋਜ਼ਲ ਲਈ ਹੈ ਕਿ ਇੱਕ ਬਿਲਡਿੰਗ ਜਿਹੜੀ ਕਮ ਸੇ ਕਮ ਇੱਕ ਹਲਕੇ ਦੇ ਵਿੱਚ ਸਾਨੂੰ ਸਰਕਾਰ ਦੱਸੇ ਕਿ ਉਹ ਅਸੀਂ ਉੱਚ ਮਿਆਰ ਦੀ, ਜਿੱਦਾਂ ਕੈਂਬਰਿਜ ਸਕੂਲ ਬਣੇ ਨੇ ਜਾਂ ਪ੍ਰਾਈਵੇਟ ਸਕੂਲ ਨੇ, ਉਹਨਾਂ ਦੇ ਪੱਧਰ ਦੀ ਵੱਡੀ ਬਿਲਡਿੰਗ ਜਿੰਨੇ ਕੁ ਕਮਰਿਆਂ ਦੀ ਲੋੜ ਹੋਵੇ, ਦਸਾਂ ਦੀ ਜਾਂ ਵੀਹਾਂ ਦੀ, ਉਹਦੇ ਮਿਆਰ ਦੀਆਂ ਬਣਾ ਕੇ ਅਸੀਂ ਬਿਲਡਿੰਗ ਇੱਕ ਜ਼ਰੂਰ ਤਿਆਰ ਕਰਾਂਗੇ ਜਿੱਥੇ ਕੰਮ ਚੱਲ ਰਿਹਾ ਹੈ। ਤੁੰਗ ਢਾਬ ਡਰੇਨ ਜਿਹਦੀ ਬਹੁਤ ਵੱਡੀ ਮੁਸ਼ਕਲ ਹੈ, ਉਹਦੇ ਤੇ ਚਰਚਾ ਹੋਈ ਹੈ ਔਰ ਡੀ ਸਾਹਿਬ ਨੂੰ ਇਹ ਅਸੀਂ ਚਰਚਾ ਕਰਕੇ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਸਰਕਾਰ ਨਾਲ ਗੱਲ ਕਰਕੇ ਜਿਹੜੀਆਂ ਪਿਛਲੀਆਂ ਮੀਟਿੰਗਾਂ ਹੋਈਆਂ ਨੇ, ਖਾਸ ਕਰ ਜਿਹੜੀ ਦੋ ਹਜ਼ਾਰ ਤੇਈ 'ਚ ਹੋਈ ਸੀ, ਕਮੇਟੀ ਬਣੀ ਸੀ ਸੈਕਟਰੀ ਲੋਕਲ ਬਾਡੀ ਦੇ ਅਧੀਨ, ਉਹ ਕਮੇਟੀ ਦੇ ਰਿਵਿਊ ਸਾਰੇ ਲੈ ਕੇ, ਬਾਕੀ ਮੀਟਿੰਗਾਂ ਦੇ ਰਿਵਿਊ ਲੈ ਕੇ ਜਲਦੀ ਤੋਂ ਜਲਦੀ ਕੋਆਰਡੀਨੇਸ਼ਨ ਕਮੇਟੀ ਬਣਾ ਕੇ ਇੱਕ ਪ੍ਰੋਜੈਕਟ ਤਿਆਰ ਕੀਤਾ ਜਾਵੇ ਵੀ ਇਹਦਾ ਹੱਲ ਕੀ ਹੈ, ਕਿਉਂਕਿ ਸਾਡੀ ਸਭ ਤੋਂ ਵੱਡੀ ਮੁਸ਼ਕਲ ਇਹ ਹੈ ਪ੍ਰੋਜੈਕਟ ਹੀ ਤਿਆਰ ਨਹੀਂ ਹੋ ਰਿਹਾ। ਜੇ ਪ੍ਰੋਜੈਕਟ ਤਿਆਰ ਹੋਏਗਾ ਤਾਂ ਅਸੀਂ kendra sarkar ਕੋ ਪਹੁੰਚ ਕਰਕੇ ਬਤੌਰ ਮੈਂਬਰ ਪਾਰਲੀਮੈਂਟ ਮੈਂ ਉਹਦਾ ਜਿੰਨਾ ਵੀ ਪੈਸਾ ਹੋਏਗਾ, ਚਾਰ ਸੌ ਕਰੋੜ ਲੱਗੇ, ਪੰਜ ਸੌ ਲੱਗੇ, ਅਸੀਂ ਉਹ ਲਿਆ ਕੇ ਦਿੱਤਾ ਜਾਏਗਾ। ਜਿੰਨੇ ਵੀ ਵਾਟਰ ਵਰਕਸ ਚੱਲ ਰਹੇ ਨੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਸਾਫ਼ ਪਾਣੀ ਜਿਹੜਾ ਦੇਣਾ ਹੈ, ਜਿਹੜਾ ਨਹਿਰਾਂ ਦਾ ਸਾਫ਼ ਪਾਣੀ ਕਰਕੇ ਦੇਣਾ ਹੈ, ਉਹਦੇ ਬਾਰੇ ਰਿਵਿਊ ਕੀਤਾ, ਜਿਹੜੇ ਵੱਡੀਆਂ ਟੈਂਕੀਆਂ ਮਰਨੀਆਂ ਨੇ ਤਾਂ ਕਿ ਉਹ ਸਮੇਂ ਸਿਰ ਪੂਰਾ ਹੋਵੇ। ਪੁਲਿਸ ਕਮਿਸ਼ਨਰ ਨੂੰ ਕਾਨੂੰਨ ਵਿਵਸਥਾ ਜਿਹੜੀ ਹੈ ਉਹ ਕਾਨੂੰਨ ਵਿਵਸਥਾ ਅਸੀਂ ਚਰਚਾ ਕੀਤਾ ਆ, ਜਿੱਥੇ ਜਿਸ ਤਰੀਕੇ ਨਾਲ ਪੁਲਿਸ ਲੜਾਈ ਲੜ ਰਹੀ ਹੈ ਇਸ ਗੈਂਗਸਟਰਵਾਦ ਵਿਰੁੱਧ, ਔਰ ਮੈਂ ਉਹਨਾਂ ਦੀ ਸ਼ਲਾਘਾ ਵੀ ਕਰਦਾ, ਪਰ ਨਾਲ ਦੀ ਨਾਲ ਜਿਹੜਾ ਹੇਠਲੇ ਪੱਧਰ ਤੇ ਕਾਨੂੰਨ ਵਿਵਸਥਾ ਬਹੁਤ ਖਰਾਬ ਹੋਈ ਹੈ, ਉਹਦੇ ਬਾਰੇ ਵੀ ਇਹਨਾਂ ਨਾਲ ਚਰਚਾ ਹੋਈ ਹੈ ਕਿ ਹਰ ਅੱਜ ਆਮ ਬੰਦਾ ਜਿਹੜਾ ਘਰਾਂ ਚੋਂ ਨਿਕਲਣ ਲੱਗਾ ਡਰ ਰਿਹਾ ਵਾ, ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ ਨੇ, ਫਿਰੌਤੀ ਦੀਆਂ ਕਾਲਾਂ ਸ਼ਹਿਰ ਦੇ ਵਿੱਚ ਹਰ ਕਸਬਿਆਂ ਦੇ ਵਿੱਚ ਬਹੁਤ ਜ਼ਿਆਦਾ ਹੋ ਗਈਆਂ ਨੇ, ਔਰ ਕੁਝ ਜਗ੍ਹਾ ਦੇ ਜਿਹੜੇ ਲੁਟੇਰੇ ਨੇ ਉਹਨਾਂ ਨੇ ਨਵਾਂ ਕੰਮ ਫੜਿਆ ਕਿ ਉਹ ਟਾਰਗੇਟ ਕਰਦੇ ਨੇ ਜਿਹੜੀਆਂ ਮੇਨ ਰੋਡ ਨੇ ਉੱਥੇ ਜਾਂਦੀਆਂ ਗੱਡੀਆਂ ਨੂੰ, ਜਿਹੜੀਆਂ ਮਾਲ ਨਾਲ ਭਰ ਕੇ ਜਾਂਦੀਆਂ ਨੇ ਇੱਥੋਂ ਅੰਮ੍ਰਿਤਸਰ ਤੋਂ ਬਾਹਰ ਭੇਜਦੇ ਨੇ ਵਪਾਰੀ, ਉਹਨਾਂ ਨੂੰ ਲੁੱਟਦੇ ਨੇ। ਉਹ ਸਾਰੀਆਂ ਚੀਜ਼ਾਂ ਸਾਡੇ ਧਿਆਨ ਚ ਆਈਆਂ, ਅਸੀਂ ਉਹ ਦੱਸੀਆਂ ਨੇ। ਇਨਕਰੋਚਮੈਂਟ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਹੋਈ ਹੈ, ਜਿਹੜੀ ਇਨਕਰੋਚਮੈਂਟ ਨੂੰ ਲੈ ਕੇ ਵੀ ਅਸੀਂ ਚਰਚਾ ਕੀਤੀ, ਜਿਹੜੀ ਇਨਕਰੋਚਮੈਂਟ ਹੈ ਉਹਨੂੰ ਹਰ ਹਾਲਤ ਜਿਹੜਾ ਉਹ ਢਾਇਆ ਜਾਏ, ਕਿਉਂਕਿ ਇਹ ਪਬਲਿਕ ਦੇ ਯੂਟਿਲਾਈਜੇਸ਼ਨ ਦੀਆਂ ਜਗ੍ਹਾ ਨੇ। ਜੇ ਆਪਾਂ ਨੂੰ ਆਪਾਂ ਨੂੰ ਇਹ ਲੱਗਦਾ ਕਿ ਫਲਾਣੇ ਨੇ ਜਗ੍ਹਾ ਵਲੀ ਹੈ ਤੇ ਉਹਦੇ ਕਰਕੇ ਮੈਨੂੰ ਮੁਸ਼ਕਲ ਆ ਰਹੀ ਹੈ, ਤੇ ਸਭ ਤੋਂ ਪਹਿਲਾਂ ਮੈਨੂੰ ਆਪਣੇ ਘਰ ਤੋਂ ਵੀ ਇਨਕਰੋਚਮੈਂਟ ਜਿਹੜੀ ਹੈ ਹਟਾਉਣੀ ਚਾਹੀਦੀ ਹੈ। ਇਹ ਸਾਡੀ ਆਪਣੀ ਜ਼ਿੰਮੇਵਾਰੀ ਵੀ ਹੈ, ਕੁਝ ਲੋਕਾਂ ਦੀਆਂ ਜ਼ਿੰਮੇਵਾਰੀਆਂ ਨੇ, ਕੁਝ ਸਰਕਾਰ ਦਾ ਹੈ, ਪਰ ਮੈਂ ਸਰਕਾਰ ਨੂੰ ਕਿਹਾ ਕਿ ਇਹ ਸਖਤੀ ਨਾਲ ਪੇਸ਼ ਹੋਣ, ਜਿਹੜੇ ਨਹੀਂ ਹਟਾਉਂਦੇ ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇ, ਤਾਂ ਕਿ ਸ਼ਹਿਰ ਦੇ ਵਿੱਚ ਜਿਹੜੇ ਟ੍ਰੈਫਿਕ ਦੀ ਸਮੱਸਿਆ ਦਾ ਬਹੁਤ ਬੁਰਾ ਹਾਲ ਹੈ। ਉਸ ਤੋਂ ਇਲਾਵਾ ਜਿਹੜੇ ਸਿਹਤ ਸੇਵਾਵਾਂ ਨੇ ਉਹਨਾਂ ਨੂੰ ਲੈ ਕੇ ਵੀ ਚਰਚਾ ਹੋਈ ਕਿ ਜਿਹੜੇ ਹਸਪੀਟਲਸ ਨੇ ਜਾਂ ਜਿੱਥੇ ਜਿੱਥੇ ਮੁਸ਼ਕਲਾਂ ਆਈਆਂ ਨੇ ਉਹਨਾਂ ਦੇ ਵਿੱਚ ਵੀ ਸਰਕਾਰ ਨੂੰ ਲਿਖ ਕੇ ਭੇਜਿਆ ਕਿ ਡਾਕਟਰਾਂ ਦੀ ਵੀ ਜਿਹੜੀ ਗਿਣਤੀ ਜਿੱਥੇ ਘੱਟ ਹੈ ਉਹ ਪੂਰੀ ਕੀਤੀ ਜਾਵੇ, ਜਿੱਥੇ ਬਿਜਲੀ ਦੇ ਪ੍ਰਬੰਧਨ ਦੀ ਲੋੜ ਹੈ ਬਿਜਲੀ ਦਾ ਪ੍ਰਬੰਧਨ ਠੀਕ ਕੀਤਾ ਜਾਵੇ, ਔਰ ਜਿੱਥੇ ਵੀ ਹੋਰ ਵੀ ਜਿਸ ਤਰ੍ਹਾਂ ਦਾ ਸਿਹਤ ਸੇਵਾਵਾਂ ਦੇ ਵਿੱਚ ਗੁਰੂ ਨਾਨਕ ਦੇਵ ਹਸਪੀਟਲ ਹੈ ਉਹਦੀ ਵੀ ਅਸੀਂ ਅੱਗੇ ਰਿਵਿਊ ਕਮੇਟੀ 'ਚ ਅੱਗੇ ਕਮੇਟੀ 'ਚ ਇੱਕ ਮੀਟਿੰਗ ਜਲਦੀ ਰਵਾਂਗੇ ਡੀ ਸਾਹਿਬ ਦੇ ਨਾਲ, ਕਿਉਂਕਿ ਜਿੱਥੇ ਉੱਥੇ ਕਾਫੀ ਸੁਧਾਰ ਅਸੀਂ ਕੀਤਾ ਹੈ, ਪਰ ਹੋਰ ਵੀ ਸੁਧਾਰ ਦੀ ਅਜੇ ਬਹੁਤ ਵੱਡੀ ਲੋੜ ਹੈ ਸਾਨੂੰ। ਉਸ ਦੇ ਨਾਲ ਜਿਹੜੇ ਪੰਜਾਬ ਮੰਡੀ ਬੋਰਡ ਦੀਆਂ ਸੜਕਾਂ ਨੇ, B D B and R ਦੀਆਂ ਸੜਕਾਂ ਨੇ, ਜਿਹੜੀਆਂ ਸੈਂਟਰ ਦੀਆਂ ਜਿੰਨੀਆਂ ਵੀ ਸਕੀਮਾਂ ਨੇ, ਸਾਰਿਆਂ ਦਾ ਸਾਰਿਆਂ ਦਾ ਅਸੀਂ ਰਿਵਿਊ ਕੀਤਾ ਤੇ ਖਾਸ ਕਰਕੇ ਜਿਹੜਾ ਲਾਅ ਐਂਡ ਆਰਡਰ ਨੂੰ ਲੈ ਕੇ ਸਰਕਾਰ ਨੂੰ ਜ਼ਰੂਰ ਅਸੀਂ ਬਹੁਤ ਗੰਭੀਰਤਾ ਨਾਲ ਇਹਨੂੰ ਲਿਆ ਹੈ ਕਿ ਇਹ ਨਹੀਂ, ਇਹਨੂੰ ਕਿਸੇ ਵੀ ਤਰੀਕੇ ਦੇ ਨਾਲ ਸਰਕਾਰ ਕੰਟਰੋਲ ਕਰੇ, ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡਾ ਫਰਜ਼ ਹੈ। ਮਨਰੇਗਾ ਦੇ ਵਿਰੁੱਧ ਅਸੀਂ ਇੱਕ ਮਤਾ ਪਾ ਕੇ ਭੇਜਿਆ ਕਿ ਜਿਹੜੀ ਸਰਕਾਰ ਨੇ ਸੱਠ ਚਾਲੀ ਦੀ ਰੇਸ਼ੋ ਕੀਤੀ ਉਹ ਬਿਲਕੁਲ ਗਲਤ ਹੈ। ਸਰਕਾਰ, kendra sarkar ਸਾਨੂੰ ਪਿੰਡਾਂ ਦੇ ਵਿੱਚੋਂ ਮਤੇ ਆਏ ਨੇ, ਪਿੰਡਾਂ ਦੇ ਵਿੱਚੋਂ ਸਾਡੇ ਨਾਲ ਚਰਚਾ ਹੋਈਆਂ ਨੇ ਪੰਚਾਇਤਾਂ ਦੀਆਂ, ਸਰਪੰਚਾਂ ਦੀਆਂ, ਕਿ ਇਹ ਅਧਿਕਾਰ ਉਹਨਾਂ ਦੇ ਅਧਿਕਾਰ ਖੇਤਰ ਹੀ ਰਹਿਣ ਵੀ ਕਿਹੜਾ ਕੰਮ ਕਰਾਉਣਾ, ਕਦੋਂ ਕਰਾਉਣਾ, ਔਰ ਹੰਡਰਡ ਪਰਸੈਂਟ ਜਿਹੜੀ ਸਰਕਾਰ ਆ, ਕਿਉਂਕਿ ਉਹਨਾਂ ਜੀ ਰਾਮ ਜੀ ਰੱਖਿਆ ਇਹ ਨਾਂ, ਤੇ ਮੇਰਾ ਮੰਨਣਾ ਕਿ ਜੇ ਭਗਵਾਨ ਦਾ ਨਾਂ ਤੁਸੀਂ ਕਿਹਾ ਕਿ ਅਸੀਂ ਉਹਨਾਂ ਦੇ ਨਾਂ ਤੇ ਰੱਖਿਆ ਤੇ ਭਗਵਾਨ ਦਾ, ਤੇ ਫਿਰ ਆਪਾਂ ਨੂੰ ਵੱਧ ਦੇਣਾ ਚਾਹੀਦਾ। ਤੁਸੀਂ ਸਵਾ ਸੌ ਦਿਨ ਜਿਹੜੇ ਆ ਪੂਰੇ ਪੈਸੇ ਜਿਹੜੇ ਆ ਸ- kendra sarkar ਜਿਹੜੇ ਆ ਉਹ ਸਟੇਟਾਂ ਨੂੰ ਮੁਹੱਈਆ ਕਰਾਏ, ਇਹ ਵੀ ਅਸੀਂ ਮਤਾ ਪਾ ਕੇ ਭੇਜਿਆ।
ਔਜਲਾ ਸਾਹਿਬ, ਇੱਕ
ਔਜਲਾ ਸਾਹਿਬ, ਗੈਂਗ ਗੈਂਗਸਟਰਵਾਦ ਦੀ ਗੱਲ ਕੀਤੀ ਹੈ, ਭਾਵੇਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਲੇਕਿਨ ਦੋ ਹਜ਼ਾਰ ਸਤਾਰਾਂ 'ਚ ਤੁਹਾਡੀ ਸਰਕਾਰ ਸੀ, ਉਸ ਤੋਂ ਪਹਿਲਾਂ ਅਕਾਲੀ ਭਾਜਪਾ, ਲੇਕਿਨ ਇਹ ਲਗਾਤਾਰ ਗੈਂਗਸਟਰਵਾਦ ਅੱਜ ਤੱਕ ਚੱਲਦਾ ਆ ਰਿਹਾ। ਇਸ ਦੇ ਵਿੱਚ ਕੀ ਅਹ, ਕਮੀਆਂ ਹੈ? ਕਿ ਪੁਲਿਸ ਦੀ ਨਾਕਾਮੀ ਹੈ ਜਾਂ ਸਰਕਾਰ ਦੀ ਅਹ, ਹੈਗੀ?
ਕਿਆ ਫੋਰਸ ਦੀ ਕਮੀ ਮੰਨਦੇ ਹੋ?
ਦੇਖੋ, ਇਹਦੇ ਵਿੱਚ ਸਾਨੂੰ ਬੜਾ ਗੰਭੀਰ ਵਿਚਾਰ ਚਰਚਾ ਕਰਨੀ ਹੋਊਗੀ, ਇੱਕ ਜਾਂ ਦੋ ਲਾਈਨਾਂ ਦੇ ਵਿੱਚ ਇਹ ਚੀਜ਼ ਖਤਮ ਨਹੀਂ ਹੋਣੀ। ਹਾਂ, ਉਹੀ ਗੱਲ ਫੇਰ ਹੈ ਕਿ ਮੈਂ ਤਾਂ ਕਹੂੰਗਾ ਕਿ ਸਰਕਾਰ ਦੀ ਨਾਕਾਮੀ ਹੈ, ਪੁਲਿਸ ਦੀ ਨਾਕਾਮੀ ਹੈ, ਪਰ ਇਹ ਇੱਥੋਂ ਤੱਕ ਪਹੁੰਚੇ ਕਿਉਂ ਹੈ?
ਸਭ ਤੋਂ ਵੱਡਾ ਸਾਨੂੰ ਇਹਦੇ ਉੱਤੇ ਚਰਚਾ ਕਰਨਾ ਪਊਗਾ। ਮੇਰਾ ਖਿਆਲ ਇੱਕ ਵੱਡਾ ਮੰਚ ਰੱਖੋ ਤੁਸੀਂ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਨੂੰ ਵੀ ਬੁਲਾਓ, ਪੁਲਿਸ ਨੂੰ ਵੀ ਬੁਲਾਓ, ਅਲੱਗ-ਅਲੱਗ ਪਾਰਟੀਆਂ ਦੇ ਲੀਡਰ ਵੀ ਬੁਲਾਓ ਔਰ ਜਿਹੜੇ ਗੰਭੀਰਤਾ ਨਾਲ ਵਿਚਾਰ ਕਰ ਸਕਣ। ਇਹ ਨਹੀਂ ਕਿ ਦੂਸ਼ਣਬਾਜ਼ੀ ਕਰਕੇ ਭੱਜ ਜਾਈਏ, ਭੱਜਿਆ ਗੁਜ਼ਾਰਾ ਨਹੀਂ ਹੋਣਾ। ਇਸ ਵੇਲੇ ਇਹ ਸਿਰ ਤੋਂ ਪਾਣੀ ਲੰਘ ਚੁੱਕਾ ਆ, ਇਹਦਾ ਹੱਲ ਸਾਨੂੰ ਸਥਾਈ ਕਰਨਾ ਪਊਗਾ। ਔਰ ਮੇਰਾ ਮੰਨਣਾ ਹੈ ਇਹਦਾ ਹੱਲ ਸਭ ਤੋਂ ਵੱਡਾ, ਜਿੰਨਾ ਚਿਰ ਅਸੀਂ ਆਪਣੇ ਬੱਚਿਆਂ ਨੂੰ ਐਜੂਕੇਟ ਪ੍ਰੋਪਰ ਪੰਜਾਬ ਸਰਕਾਰੀ ਸਕੂਲਾਂ 'ਚ ਐਜੂਕੇਸ਼ਨ ਨਹੀਂ ਦੇਵਾਂਗੇ, ਚੰਗੀ ਮੁਹੱਈਆ ਨਹੀਂ ਕਰਾਵਾਂਗੇ, ਓਨਾ ਚਿਰ ਇਹ ਚੀਜ਼ਾਂ ਦਾ ਸਾਨੂੰ ਸਾਹਮਣਾ ਕਰਨਾ ਹੀ ਪੈਣਾ। ਕਿਉਂਕਿ ਜਦੋਂ ਬੱਚੇ ਇਹਨਾਂ ਮਸਲਿਆਂ ਦੇ ਨਾਲ ਜੂਝਦੇ ਨਿਕਲਦੇ ਨੇ, ਜਦੋਂ ਅਸੀਂ, ਕਿਉਂਕਿ ਬਹੁਤੇ ਲੋਕ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਜਾਂ ਜਿਹੜੇ ਪਬਲਿਕ ਸਕੂਲ ਵੀ ਹੈ ਉਹ ਵੀ ਤਕਰੀਬਨ ਸਰਕਾਰੀ ਸਕੂਲਾਂ ਨਾਲ ਦੇ ਨਾਲ ਦੇ ਹੀ ਹੁੰਦੇ ਨੇ, ਸਿਰਫ ਉੱਥੇ ਇੱਕ ਸਾਫ਼ ਸੁਥਰਾ ਵਾਤਾਵਰਨ ਹੁੰਦਾ, ਬਾਕੀ ਪੜ੍ਹਾਈ ਉੱਥੋਂ ਦੀ ਸਰਕਾਰੀ ਸਕੂਲਾਂ ਨਾਲੋਂ ਕੋਈ ਬਹੁਤ ਜ਼ਿਆਦਾ ਵਧੀਆ ਨਹੀਂ ਹੁੰਦੀ। ਜਿਹੜੇ ਬਹੁਤ ਜ਼ਿਆਦਾ ਵਧੀਆ ਉਹਨਾਂ ਦੀਆਂ ਫੀਸਾਂ ਬਹੁਤ ਜ਼ਿਆਦੀਆਂ, ਆਮ ਬੰਦਾ ਉੱਥੇ ਤੱਕ ਪਹੁੰਚ ਨਹੀਂ ਸਕਦਾ। ਅੱਸੀ ਪਰਸੈਂਟ ਲੋਕ ਜਿਹੜੇ ਆ ਛੋਟੇ ਸਕੂਲਾਂ 'ਚ ਤੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਸਾਡਾ ਮੰਨਣਾ ਹੈ ਕਿ ਆਪਾਂ ਉਹਨਾਂ ਦਾ ਮਿਆਰ ਐਡਾ ਉੱਚਾ ਕਰ ਦਈਏ ਕਿ ਲੋਕ ਪੜ੍ਹ ਕੇ ਨਿਕਲਣ। ਅਸੀਂ ਤਦ ਹੀ ਤਰੱਕੀ ਕਰਾਂਗੇ ਜੇ ਅਸੀਂ ਐਜੂਕੇਸ਼ਨ ਲੈ ਲਈ। ਜੇ ਐਜੂਕੇਸ਼ਨ ਨਾ ਲਈ ਜਾਂ ਨਾ ਆਪਣੇ ਬੱਚਿਆਂ ਨੂੰ ਦੇ ਪਾਏ ਚੰਗੀ, ਜਾਂ ਜ਼ਿੰਮੇਵਾਰ ਪੋਲੀਟੀਕਲ ਬੰਦੇ ਜਾਂ ਪ੍ਰਸ਼ਾਸਨ ਸਹੀ ਸਕੂਲ ਤੇ ਸਹੀ ਪਾਲਿਸੀਆਂ ਨਾ ਬਣਾਊਗਾ, ਤੇ ਇਹ ਗੈਂਗਸਟਰਵਾਦ ਵੀ, ਨਸ਼ਿਆਂ ਦੀਆਂ ਵੀ, ਬੇਰੁਜ਼ਗਾਰੀ ਦੀਆਂ ਵੀ, ਕੰਮ ਨਾ ਕਰਨ ਦੀ ਆਦਤ, ਵਿਹਲੇ ਰਹਿਣ ਦੀ ਆਦਤ, ਇਹ ਹਰ ਸਾਡੀ ਆਉਣ ਵਾਲੀ ਪੀੜ੍ਹੀ ਦੇ ਪੀੜ੍ਹੀ ਦੇ ਵਿੱਚ ਵਧੇਗੀ ਵੀ, ਘਟੇਗੀ ਨਹੀਂ। ਦੂਜੀ ਗੱਲ ਜਿਹੜੀ ਮੈਂ ਕਹਿਣੀ ਚਾਹੁੰਦਾ ਕਿ ਅਸੀਂ ਮੈਂ ਤਾਂ ਇਹ ਅਸੀਂ ਇਹਦੇ 'ਚ ਹੁਣੇ ਇਹ ਵੀ ਲਿਖ ਕੇ ਭੇਜਿਆ ਹੈ ਕਿ ਜਿਹੜਾ ਅੱਠਵੀਂ ਤੱਕ ਬੱਚਿਆਂ ਨੂੰ ਪਾਸ ਕਰਨ ਦਾ ਸਰਕਾਰ ਨੇ ਇੱਕ ਆਪਣੇ ਰਿਜ਼ਲਟ ਚੰਗੇ ਕਰਨ ਦਾ ਇੱਕ ਤਰੀਕਾ ਬਣਾਇਆ, ਕਿਉਂਕਿ ਰਿਜ਼ਲਟ ਟੀਚਰ ਘੱਟ ਸੀ, ਸਿਸਟਮ ਨਹੀਂ ਸੀ ਠੀਕ। ਜਦੋਂ ਆਪਾਂ ਬੱਚਾ ਅੱਠਵੀਂ ਤੱਕ ਪਾਸ ਹੀ ਕਰ ਦਿਆਂਗੇ, ਉਹਨੂੰ ਕੋਈ ਉਹਦੇ ਅੱਗੇ ਐਗਜ਼ਾਮ ਹੀ ਨਹੀਂ ਹੋਊਗਾ, ਤੇ ਉਹ ਫਿਰ ਪੜ੍ਹਾਈ ਕੀ ਕਰੂਗਾ? ਫਿਰ ਟੀਚਰ ਵੀ ਅੱਠਵੀਂ ਤੱਕ ਜਦੋਂ ਅੱਠ ਸਾਲ ਉਹਨਾਂ ਪੜ੍ਹਾਇਆ ਹੀ ਨਹੀਂ, ਉਹਨਾਂ ਵੀ ਆਪਣਾ ਪਾਸ ਹੀ ਕਰਨੇ ਆ, ਤੇ ਫਿਰ ਉਹਦੇ 'ਚ ਉਹਦੀ ਉਹਦੀ ਕੋਈ ਮਾਪਦੰਡ ਨਹੀਂ ਰਹਿ ਜਾਂਦਾ ਕਿ ਉੱਥੇ ਪੜ੍ਹਾਈ ਕਿੱਦਾਂ ਦੀ ਹੋ ਰਹੀ, ਕਿਵੇਂ ਦੀ ਹੋ ਰਹੀ। ਜਦੋਂ ਨੌਵੀਂ 'ਚ ਕੋਈ ਬੱਚਾ ਜਾਂਦਾ ਆ ਤੇ ਉਹ ਫਿਰ ਜਿਹੜੇ ਦੂਜੇ ਸਕੂਲਾਂ ਦੇ ਮੁਕਾਬਲੇ ਜਿਹੜੇ ਅੱਛੇ ਪੜ੍ਹਾਈ ਕੀਤੀ ਹੁੰਦੀ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਸੋ ਇਹਦੇ ਤੇ ਹਰ ਪੜਾਅ ਤੇ ਕਲਾਸ ਦਾ ਟੈਸਟ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਬੱਚਿਆਂ ਦਾ ਵੀ ਪਤਾ ਲੱਗਦਾ ਰਹਿੰਦਾ, ਉਹਦੇ ਮਾਂ-ਬਾਪ ਨੂੰ ਪਤਾ ਲੱਗਦਾ ਰਹਿੰਦਾ ਕਿ ਬੱਚੇ ਕਿੰਨਾ ਪੜ੍ਹ ਰਹੇ ਨੇ, ਕਿਵੇਂ ਕਰ ਰਹੇ ਆ, ਤੇ ਉਹ ਬੱਚਾ ਇੱਕ ਅੱਛੀ ਤਾਕਤ ਬਣ ਕੇ ਸਮਾਜ ਦੇ ਜਿਹੜੇ ਦੂਜੇ ਸਕੂਲ, ਜਿਹੜੇ ਚੰਗੇ ਸਕੂਲਾਂ ਦੇ ਬੱਚੇ ਆ ਪੜ੍ਹਦੇ ਨੇ, ਉਹਨਾਂ ਦੇ ਮੁਕਾਬਲੇ ਉਹ ਵੀ ਅੱਛਾ ਆਪਣਾ ਰਿਜ਼ਲਟ ਪਰਫਾਰਮੈਂਸ ਕਰ ਸਕਦਾ। ਸੋ ਇਹਦੇ ਤੇ ਵੀ ਅਸੀਂ ਸਰਕਾਰ ਨੂੰ ਲਿਖਿਆ ਆ ਔਰ ਅੱਛੀ ਪਾਲਿਸੀ ਸਾਰਿਆਂ ਨੂੰ ਨਾਲ ਲੈ ਕੇ ਚੱਲ ਕੇ ਇੱਕ ਸੰਜੀਦਗੀ ਦੇ ਨਾਲ ਇਸ ਵੇਲੇ ਜਿਸ ਦੌਰ ਚੋਂ ਪੰਜਾਬ ਗੁਜ਼ਰ ਰਿਹਾ, ਮੇਰਾ ਮੰਨਣਾ ਕਿ ਜਿੰਨਾ ਚਿਰ ਅਸੀਂ ਸਾਰੇ ਲੋਕ ਸੰਜੀਦਗੀ ਦੇ ਨਾਲ ਇਹਨੂੰ ਇਹਦਾ ਮੁਕਾਬਲਾ ਨਹੀਂ ਕਰਾਂਗੇ, ਦੂਸ਼ਣਬਾਜ਼ੀ ਤੇ ਜਿੰਨੀ ਮਰਜ਼ੀ ਕਰ ਲਓ, ਉਹ ਤੇ ਹੁਣ ਅਸੀਂ ਕਰਨੀ ਹੈ ਕਿਉਂਕਿ ਇਹਨਾਂ ਦਾ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ, ਪਰ ਇਹਦੀ ਜੜ੍ਹ ਤੇ ਆਪਾਂ ਨੂੰ ਜਾਣਾ ਪਊਗਾ। ਅਸੀਂ ਸਾਰੇ ਰਲ ਕੇ ਕੰਮ ਕਰਾਂਗੇ।
ਬਣਾਇਆ ਗਿਆ ਪਹਿਲਾਂ ਅਜੀਤ ਗਰੁੱਪ, ਫਿਰ ਜਗਬਾਣੀ ਗਰੁੱਪ, ਅਨੇਕਾਂ ਪੱਤਰਕਾਰਾਂ ਤੇ ਪਰਚੇ, ਅਨੇਕਾਂ ਵੈਬ ਚੈਨਲ ਬੰਦ ਕਰ ਦਿੱਤੇ ਗਏ, ਉਹ ਵਰਤਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਪੰਜਾਬ ਕੇਸਰੀ ਦੇ ਉੱਤੇ ਵੀ ਉਹਨਾਂ ਨੇ ਕੀਤਾ।
ਦੇਖੋ ਦੇਖੋ ਜਦੋਂ ਪੰਜਾਬ 'ਚ ਜਾਂ ਕਿਸੇ ਸਮਾਜ 'ਚ ਖਲਾਅ ਪੈਦਾ ਹੁੰਦਾ, ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਉਂਦੀ। ਤੁਸੀਂ ਜਿਹਦਾ ਗੈਂਗਸਟਰਵਾਦ ਦੀ ਗੱਲ ਕੀਤੀ ਜਾਂ ਕਿਸੇ ਸਿਸਟਮ ਦੀ ਗੱਲ ਕੀਤੀ, ਜਦੋਂ ਆਵਾਜ਼ਾਂ ਅਸੀਂ ਸਹੀ ਦਿਸ਼ਾ ਦੇ ਵਿੱਚ ਉਹਨੂੰ ਘੋਖਾਂਗੇ ਨਹੀਂ, ਤੇ ਜਿਹੜੇ ਲੋਕ ਘੋਖਦੇ ਉਹਨਾਂ ਨੂੰ ਡੱਕਾਂਗੇ। ਜੇ ਸਮਾਜ 'ਚ ਕੋਈ ਬੁਰਾਈ ਨੂੰ ਉਭਾਰਦਾ ਆ, ਸਰਕਾਰ ਦਾ ਕੰਮ ਬਣਦਾ ਉਹਨੂੰ ਸਗੋਂ ਬੁਲਾਵੇ, ਉਹਨੂੰ ਹੱਲ ਕਰੇ। ਸਰਕਾਰ ਇਹ ਨਹੀਂ ਕਿ ਉਹਨੂੰ ਉਹਦੇ ਤੇ ਡੰਡਾ ਵਰਤੇ, ਉਹਦੇ ਤੇ ਐਫ ਆਈ ਆਰ ਕਰੇ। ਹੁਣ ਜੇ ਕਿਸੇ ਬੰਦੇ ਨੇ ਸਵਾਲ ਕੀਤਾ, ਸਵਾਲ ਕਰਨ ਦਾ ਅਧਿਕਾਰ ਹੈ, ਉਹ ਪਾਰਟੀ ਹੈ ਜਿਹੜੀ ਕਹਿੰਦੀ ਸਵਾਲ ਕਰਿਆ ਕਰੋ, ਤੇ ਜੇ ਤੁਹਾਨੂੰ ਕੋਈ ਸਵਾਲ ਕਰਦਾ ਤੁਸੀਂ ਐਫ ਆਈ ਆਰ ਕਿਉਂ ਦਰਜ ਕਰਦੇ? ਤੁਸੀਂ ਉਹਦਾ ਹੱਲ ਕੱਢੋ। ਮੁੱਦੇ ਹਮੇਸ਼ਾ ਆਪੋਜੀਸ਼ਨ ਜਾਂ ਮੀਡੀਆ ਜਿਹੜਾ ਚੌਥਾ ਸਤੰਭ ਹੈ ਉਹ ਉਹ ਉਠਾਉਂਦਾ ਹੈ, ਨਾ ਕਿ ਸੱਤਾ ਧਿਰ ਦਾ ਬੰਦਾ। ਸੱਤਾ ਧਿਰ ਦਾ ਬੰਦਾ ਕਦੀ ਵੀ ਸੱਤਾ ਦੇ ਵਿਰੁੱਧ ਬੋਲ ਨਹੀਂ ਸਕਦਾ। ਐਮ ਐਲ ਏ ਕਦੀ ਨਹੀਂ ਬੋਲੇਗਾ ਕਿ ਮੇਰੇ ਨਸ਼ਾ ਵਿਕਦਾ, ਮੇਰੇ ਬੇਰੁਜ਼ਗਾਰੀ ਹੈ, ਗੈਂਗਸਟਰਵਾਦ ਹੈ, ਲਾਅ ਐਂਡ ਆਰਡਰ ਹੈ। ਉਹਨੂੰ ਕਦੇ ਸਵਾਲ ਕਰੋ, ਉਹਨੇ ਕਹਿਣਾ ਜੀ ਸਭ ਕੁਝ ਠੀਕ ਹੈ, ਕਿਉਂਕਿ ਡਰਦਾ ਹੈ। ਮੁੱਖ ਮੰਤਰੀ ਉਹਨੂੰ ਝਟਕੇਗਾ, ਉਹਦੇ ਜਿਹੜੇ ਪਾਰਟੀ ਦੇ ਲੋਕ ਨੇ ਉਹ ਕਹੇਗੇ ਇਹ ਗਲਤ ਕਰ ਰਿਹਾ। ਜਦ ਕਿ ਅਸਲੀਅਤ ਹਮੇਸ਼ਾ ਮੁੱਦੇ ਆਪੋਜੀਸ਼ਨ ਉਠਾਉਂਦੀ ਹੈ, ਮੁੱਦੇ ਹਮੇਸ਼ਾ ਨਿਰਪੱਖ ਮੀਡੀਆ ਜਿਹੜਾ ਅੱਛਾ, ਚਾਹੇ ਯੂਟਿਊਬਰ ਨੇ, ਚਾਹੇ ਆਪਣੇ ਚੈਨਲ ਬਣਾਏ ਨੇ, ਚਾਹੇ ਵੱਡੇ ਅਦਾਰੇ ਨੇ, ਉਹ ਉਠਾਉਂਦੇ ਨੇ, ਚਾਹੇ ਪ੍ਰਿੰਟ ਮੀਡੀਆ ਹੈ। ਸੋ ਉਹਨਾਂ ਨੂੰ ਟਾਰਗੇਟ ਕਰਨਾ ਮਤਲਬ ਇਹ ਸਿੱਧਾ ਸਿੱਧਾ ਹੁੰਦਾ ਕਿ ਸਰਕਾਰ ਅਰਾਜਕਤਾ ਫੈਲਾਏਗੀ, ਅਰਾਜਕਤਾ ਸਮਾਜ 'ਚ ਫੈਲੇਗੀ, ਜਿਹੜੇ ਗੰਦੇ ਬੰਦੇ ਨੇ ਜਾਂ ਜਿਹੜੇ ਗਲਤ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੀ ਪੁਸ਼ਤ ਪਨਾਹੀ ਹੋਏਗੀ, ਪੁਸ਼ਤ ਪਨਾਹੀ ਹੋਏਗੀ, ਸਮਾਜ ਗਲਤ ਦਿਸ਼ਾ 'ਚ ਚੱਲੇਗਾ। ਸੋ ਮੈਂ ਸਰਕਾਰ ਦੇ ਇਸ ਕਦਮ ਦੀ ਸਖਤ ਨਿੰਦਿਆ ਕਰਦਾ, ਸਖਤ ਸ਼ਬਦਾਂ 'ਚ ਨਿੰਦਿਆ ਕਰਦਾ।
ਅੱਛਾ, ਉਹਨਾਂ ਨੇ ਕਾਪੀਰਾਈਟ ਦੀ ਜਿਹੜੀ ਗੱਲ ਕੀਤੀ, ਕਾਪੀਰਾਈਟ ਮਾਰ ਕੇ ਪੇਜ ਬੰਦ ਕੀਤੇ ਆ।
ਚੰਨੀ ਸਾਹਿਬ ਦੇ ਬਿਆਨ ਤੋਂ ਬਾਅਦ ਕਾਂਗਰਸ ਕਾਂਗਰਸ ਦੇ ਵਿੱਚ ਘਮਾਸਾਨ ਪੈਦਾ ਹੋ ਗਿਆ ਚੰਨੀ ਸਾਹਿਬ ਦੇ ਬਿਆਨ ਤੋਂ ਬਾਅਦ। ਉਹ ਜਿਹੜੀ ਉਹ ਫੁੱਟ ਬਾਹਰ ਆਈ, ਉਹਨੂੰ ਕਿਸ ਤਰ੍ਹਾਂ ਦਾ?
ਦੇਖੋ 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 ਥੋੜੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਾਂਗਰਸ ਪੂਰੀ ਸੰਗਠਿਤ ਹੋ ਕੇ ਆਪਣੇ ਇਸ ਪੰਜਾਬ ਦੇ ਲੋਕਾਂ ਦੀ ਆਵਾਜ਼ ਪਹਿਲਾਂ ਵੀ ਬਣੀ ਆ, ਅੱਗੇ ਵੀ ਬਣੇਗੀ। ਕੋਈ ਮੁਸ਼ਕਲਾਂ ਨੇ ਉਹ ਪਾਰਟੀ ਪਲੇਟਫਾਰਮ ਤੇ ਸੋਲਵ ਹੋ ਜਾਣ।
ਸਿੱਧੂ ਸਿੱਧੂ ਸਾਹਿਬ ਵੀ, ਸਿੱਧੂ ਜੋੜਾ ਵੀ।
ਪਰ ਹੁਣ ਤਾਂ ਪੈਂਤੀ ਆਗੂਆਂ ਵੱਲੋਂ ਚਿੱਠੀ ਪਾ ਦਿੱਤੀ ਗਈ ਹੈ ਜੀ ਹਾਈ ਕਮਾਂਡ, ਅਖਬਾਰਾਂ 'ਚ ਨਾਂ ਵੀ ਆ ਗਏ। ਪੈਂਤੀ ਕਾਂਗਰਸ ਦੇ ਸੀਨੀਅਰ ਲੀਡਰ ਨੇ, ਐਕਸ ਐਮਐਲਏ ਨੇ, ਐਕਸ ਮਿਨਿਸਟਰ ਨੇ, ਜਿਨ੍ਹਾਂ ਵੱਲੋਂ ਹਾਈ ਕਮਾਂਡ ਨੂੰ ਇੱਕ ਲੈਟਰ ਪਾ ਕੇ ਆਪਣਾ ਇੱਕ ਵੱਖਰਾ ਗੁੱਟ ਜਿਹੜਾ ਦਿਖਾ ਦਿੱਤਾ ਗਿਆ।
ਦੇਖੋ, ਮੇਰਾ ਮੰਨਣਾ ਹੈ ਕਿ ਡੈਮੋਕ੍ਰੇਸੀ ਹੈ, ਕਿਸੇ ਦੀ ਮਰਜ਼ੀ ਹੈ, ਕੋਈ ਚਿੱਠੀ ਲਿਖਣਾ ਮੇਰਾ ਖਿਆਲ ਕੋਈ ਮੁਸ਼ਕਲ ਨਹੀਂ ਗੀ, ਪਰ ਹਾਈ ਕਮਾਂਡ ਨੂੰ ਜੋ ਟਾਈਮ ਮੰਗਿਆ ਤੇ ਉਹਦੇ ਵਿੱਚ ਉਹਨਾਂ ਕੋਈ ਇਹੋ ਜਿਹੀ ਗੱਲ ਮੇਰਾ ਖਿਆਲ ਚਿੱਠੀ 'ਚ ਲਿਖੀ ਤੇ ਨਹੀਂ ਹੋਈ, ਤੇ ਜੇ ਉਹਨਾਂ ਨੇ ਮੰਗਿਆ ਤੇ ਉਹ ਟਾਈਮ ਉਹਨਾਂ ਨੂੰ ਮਿਲ ਜਾਏਗਾ, ਆਪਣੀ ਗੱਲ ਰੱਖ ਦੇਣਗੇ ਉਹ, ਉਹਦੇ 'ਚ ਕੋਈ ਗੱਲ ਨਹੀਂ ਗੀ, ਲੋਕਤੰਤਰ ਹੈ।
ਪਰ ਪਰ ਸਿੱਧੂ ਦੰਪਤੀ ਦਾ ਕੀ ਭਵਿੱਖ ਦੇਖਦੇ ਹੋ ਕਾਂਗਰਸ 'ਚ? ਕਿਉਂਕਿ ਜਦੋਂ ਦੀ ਉਹਨਾਂ ਨੇ ਉਹ ਬੋਲੇ ਆ, ਉਸ ਤੋਂ ਬਾਅਦ ਉਹ ਟਾਈਮ ਵੀ ਨਹੀਂ ਮਿਲਿਆ।
ਦੇਖੋ ਤੇ ਮੇਰਾ ਖਿਆਲ ਦੇਖੋ ਸਿੱਧੂ ਨਵਜੋਤ ਸਿੱਧੂ ਸਾਡੇ ਸੀਨੀਅਰ ਲੀਡਰ ਨੇ ਔਰ ਹਾਈ ਕਮਾਂਡ ਦੇ ਧਿਆਨ 'ਚ ਹੈ। ਇਹਦੇ ਵਿੱਚ ਮੈਂ ਉਹਨਾਂ ਦਾ ਭਵਿੱਖ ਬਾਰੇ ਰਣਨੀਤੀ ਮੈਂ ਨਹੀਂ ਤੈਅ ਕਰ ਸਕਦਾ, ਇਹ ਤੇ ਸਿੱਧੂ ਪਰਿਵਾਰ ਨੇ ਕਰਨੀ ਹੈ ਜਾਂ ਹਾਈ ਕਮਾਂਡ ਨੇ ਕਰਨੀ ਹੈ, ਤੇ ਉਹਨਾਂ ਨੇ ਦੱਸਣਾ ਹੈ ਕਿ ਇਲੈਕਸ਼ਨ ਕਿਵੇਂ ਜਾਂ ਕੀ ਹੋਣਾ ਹੈ।
ਹਾਂਜੀ ਖੰਨਾ ਜੀ,
ਇਹ ਮੇਰਾ ਮੇਰੇ ਅਧਿਕਾਰ ਖੇਤਰ ਨਹੀਂ।
ਅੱਛਾ ਸਰ, ਜਿਹੜਾ ਕਾਪੀਰਾਈਟ ਮਾਰ ਕੇ ਉਹਨੂੰ ਪੇਜ ਬੰਦ ਕਰਤੇ ਗਏ, ਰਾਘਵ ਚੱਢਾ ਰਾਜ ਸਭਾ ਦੇ ਵਿੱਚ ਬੋਲਦੇ ਸੀ ਕਿ ਕਾਪੀਰਾਈਟ ਨੂੰ ਲੀਨੀਅੰਟ ਕਰਨਾ ਚਾਹੀਦਾ, ਹੁਣ ਕਾਪੀਰਾਈਟ ਮਾਰ ਕੇ ਪੇਜ ਬੰਦ ਕਰ ਦਿੱਤੇ ਗਏ।
ਦੇਖੋ ਦੇਖੋ ਦੇਸ਼ 'ਚ ਵੀ ਔਰ ਪੰਜਾਬ 'ਚ ਵੀ ਇੱਕ ਹੀ ਤਰ੍ਹਾਂ ਜਿਹੜੀਆਂ ਧਿਰਾਂ ਨੇ ਸੱਤਾ ਧਿਰਾਂ ਰਾਜ ਕਰਨ ਡੀਆਂ ਨੇ ਕਿ ਆਵਾਜ਼ ਦਬਾਉਣੀ ਹੈ, ਆਵਾਜ਼ ਨਹੀਂ ਦਬਾਉਣੀ ਚਾਹੀਦੀ।
ਗੱਲ ਪਾਈ ਜਾ ਰਹੀ ਹੈ।
ਇਹ ਗਲਤ ਚੀਜ਼ਾਂ ਨੇ, ਚਾਹੇ ਕਾਪੀਰਾਈਟ ਹੈ, ਕੁਛ ਵੀ ਹੈ, ਇਹ ਬਿਲਕੁਲ ਬੰਦ ਨਹੀਂ ਹੋਣੇ ਚਾਹੀਦੇ ਜਿਹੜੇ ਪੇਜ ਨੇ, ਕਿਉਂਕਿ ਜੇ ਕੋਈ ਗੱਲ ਹੈ ਤਾਂ ਤੁਸੀਂ ਬੁਲਾ ਲਓ। ਜੇ ਕੋਈ ਤੁਹਾਨੂੰ ਲੱਗਦਾ ਕਿ ਸਮਾਜ ਦੇ ਅਗੇਂਸਟ ਹੈ, ਕਾਨੂੰਨ ਬੈਠਾ ਹੈ, ਤੁਸੀਂ ਓਪਨ ਗੱਲ ਕਰ ਸਕਦੇ ਜੇ, ਓਪਨ ਡਿਬੇਟ ਕਰ ਸਕਦੇ ਜੇ ਇਹਨਾਂ ਚੀਜ਼ਾਂ ਤੇ।
ਮਸਲਿਆਂ ਨੂੰ ਹੱਲ ਕਰਨਾ ਚਾਹੀਦਾ, ਨਾ ਕਿ ਦਬਾਉਣਾ ਚਾਹੀਦਾ ਸਰਕਾਰ ਨੂੰ, ਕਿਉਂਕਿ ਜਿਹੜੇ ਜਿਹੜੇ ਲੋਕ ਚੱਲਦੇ ਨੇ, ਜਿਹੜਾ ਸਮਾਜ 'ਚ ਕੰਮ ਗੱਲ ਕਰਦੇ ਨੇ, ਉਹ ਬੜੇ ਸੱਭਿਅਤ ਲੋਕ ਨੇ, ਪੜ੍ਹੇ ਲਿਖੇ ਲੋਕ ਨੇ, ਉਹਨਾਂ ਦਾ ਬੜਾ ਤਜਰਬਾ ਆ, ਉਹਨਾਂ ਤੋਂ ਤਜਰਬਾ ਲੈ ਕੇ ਸਾਨੂੰ ਅੱਗੇ ਵਧਣਾ ਚਾਹੀਦਾ।
ਅੱਛਾ ਸਰ, ਤੁਸੀਂ ਤੁੰਗ ਭਾਗ ਟ੍ਰੇਨ ਦੀ ਗੱਲ ਤੁੰਗ ਭਾਗ ਦੀ ਤੇ ਕਰੋੜਾਂ ਰੁਪਏ ਦੇ ਖਰਚ ਹੋ ਚੁੱਕੇ ਆ, ਸਰਕਾਰ ਮਾਸਟਰ ਪਲਾਨ ਵੀ ਦੇ ਚੁੱਕੀ, ਤੁਸੀਂ ਨਵਾਂ ਕੀ ਕਰ ਦੇਣਾ ਜੀ?
ਤੋਂ ਘਟਾਓ। ਦੇਖੋ, ਇਹ ਗਲਤ ਗੱਲ ਹੈ, ਕੁਛ ਵੀ ਨਹੀਂ ਹੋਇਆ ਜੀ ਉਹਦੇ 'ਚ। ਮੈਂ ਅੱਜ
ਉਹ ਇੱਕ ਸੌ ਵੀਹ ਕਰੋੜ ਦਾ ਉਦਘਾਟਨ ਹੋ ਚੁੱਕਾ ਸਰ।
ਉਹ ਗਲਤ ਕੀਤਾ ਸੀ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਹੋਈ ਆ, ਉਹ ਤੇ ਪ੍ਰੋਜੈਕਟ ਹੀ ਨਹੀਂ ਹੈਗਾ।
ਸਰਕਾਰ ਨੂੰ ਗਲਤ ਇਨਫੋਰਮੇਸ਼ਨ ਹੋਈ ਹੈ।
ਬਿਲਕੁਲ ਚੈੱਕ ਕਰ ਲੈਣ, ਉਹ ਪ੍ਰੋਜੈਕਟ ਹੀ ਨਹੀਂ ਹੈਗਾ। ਜੇ ਪ੍ਰੋਜੈਕਟ ਹੋਵੇ ਤਾਂ ਅਸੀਂ ਬਾਰ-ਬਾਰ ਡਿਸਕਸ਼ਨ ਕਿਉਂ ਕਰੀਏ? ਕਾਰਪੋਰੇਸ਼ਨ ਇੱਥੇ ਬੈਠੀ ਹੈ, ਪੋਲੂਸ਼ਨ ਬੋਰਡ ਇੱਥੇ ਬੈਠਾ ਹੈ, ਇਰੀਗੇਸ਼ਨ ਇੱਥੇ ਬੈਠਾ ਹੈ, ਸੀਵਰੇਜ ਵਾਟਰ ਸਪਲਾਈ ਇੱਥੇ ਬੈਠੀ। ਜੇ ਪ੍ਰੋਜੈਕਟ ਹੁੰਦਾ ਉਹਨਾਂ ਦੱਸ ਹੀ ਦੇਣਾ ਕਿ ਪ੍ਰੋਜੈਕਟ ਤੇ ਕਰ ਰਹੇ ਆ। ਔਜਲਾ ਸਾਹਿਬ ਕਾਹਦੀ ਮੀਟਿੰਗ?
ਉਦੋਂ ਤੇ ਬੜਾ ਤਾਮਜਾਮ ਆਏ ਸੀ, ਉਦੋਂ ਕੁਝ ਸਮਾਜ ਸੇਵੀ ਵੀ ਆਏ ਸੀ।
ਉਹਦੇ ਵਿੱਚ ਉਹਦੇ ਵਿੱਚ ਮੈਂ ਕੁਲਦੀਪ ਧਾਰੀਵਾਲ ਸਾਹਿਬ ਮੈਨੂੰ ਇੱਕ ਪਬਲਿਕ ਫੰਕਸ਼ਨ ਤੇ ਮਿਲੇ ਸੀ, ਨਹੀਂ ਸੌਰੀ, ਜਦੋਂ ਪ੍ਰੈਜ਼ੀਡੈਂਟ ਸਾਹਿਬ ਆਏ, ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਉਦੋਂ ਮੁੱਦਾ ਬਹੁਤ ਉਠਾਇਆ ਸੀ ਕਿ ਐਮਪੀ ਨਹੀਂ ਖਰੇ ਕੰਮ ਕਰਦਾ।
ਜੀ
ਮੈਂ ਹੁਣ ਕਲੀਅਰ ਗੱਲ ਕਰਨੀ ਚਾਹੁੰਦਾ, ਤੁਹਾਨੂੰ ਵੀ ਪਤਾ ਲੱਗ ਗਿਆ ਕਿ ਤੁਸੀਂ ਤੁਹਾਡੇ ਕਰਨ ਵਾਲਾ ਕੰਮ ਹੈ, ਹੁਣ ਰਹਿੰਦਾ ਸਮਾਂ ਤੁਸੀਂ ਕਰੋ। ਮੈਂ ਤੇ ਚਾਹੁੰਦਾ ਕਿ ਮੈਨੂੰ ਪ੍ਰੋਜੈਕਟ ਬਣਾ ਕੇ ਦੇਵੇ, ਇਹ ਸਟੇਟ ਗਵਰਨਮੈਂਟ ਨੇ ਦੇਣਾ ਹੈ।
ਸਰ, ਉਹ ਕਹਿੰਦੇ ਉਦਘਾਟਨ ਕਰ ਚੁੱਕੇ, ਇੱਕ ਸੌ ਵੀਹ ਕਰੋੜ ਦੀ ਲਾਗਤ ਦਾ ਉਹਨਾਂ ਨੇ ਬਕਾਇਦਾ ਪ੍ਰੈਸ ਕਾਨਫਰੰਸ।
ਭਾਈ ਉਹ ਹੁਣ ਕੋਈ ਕਰ ਗਏ, ਉਹਨੂੰ ਗਲਤ ਚੀਜ਼ ਕਰ ਗਏ, ਉਹਦਾ ਹੁਣ ਮੈਂ ਕੀ ਜਵਾਬ ਦੇਵਾਂ ਉਹਨਾਂ ਦੇ ਉੱਤੇ? ਉਹਨਾਂ ਨੂੰ ਕਰਨ ਤੋਂ ਪਹਿਲਾਂ ਪਤਾ ਲੱਗਣਾ ਚਾਹੀਦਾ ਕਿ ਮੈਂ ਕਿਹੜਾ ਉਦਘਾਟਨ ਕਰਨਾ ਹੈ, ਕਿਵੇਂ ਕਰਨਾ ਹੈ। ਤੁਸੀਂ ਗਲਤ ਜਿੱਦਾਂ ਅੱਜ ਅੱਜ ਹੁਣ ਇਹ 'ਚ ਨੁਕਸਾਨ ਕਿਹਦਾ ਹੋਇਆ? ਕੀ ਧਾਰੀਵਾਲ ਸਾਹਿਬ ਦਾ। ਹੁਣ ਲੋਕਾਂ ਨੂੰ ਉਹਨਾਂ ਜਵਾਬ ਨਹੀਂ ਦੇ ਪਾਉਣਾ, ਗਲਤ ਉਦਘਾਟਨ ਕੀਤਾ। ਵੀਹ ਲੱਖ ਰੁਪਇਆ ਜਦੋਂ ਉਹਨਾਂ ਲੈ ਕੇ ਮਸ਼ੀਨਾਂ ਲਾਈਆਂ, ਮੈਂ ਵੀਹ ਲੱਖ ਦੇ ਨਾਲ ਦੇ ਅੱਧਾ ਕਿਲੋਮੀਟਰ ਵੀ ਨਹੀਂ ਖਾਲ ਹੋਣਾ। ਉਹੀ ਗੱਲ ਹੋਈ, ਜਿੱਥੇ ਲੱਗੀਆਂ ਮਸ਼ੀਨਾਂ ਉੱਥੇ ਮੇਰਾ ਨਹੀਂ ਖਿਆਲ ਅੱਧਾ ਕਿਲੋਮੀਟਰ ਵੀ ਗਈਆਂ ਹੁਣ, ਉਹ ਖਤਮ ਹੋ ਗਿਆ। ਸੋ ਇਹ ਰਿਵਿਊ ਇਹਦਾ ਕੀਤਾ ਆ, ਧਾਰੀਵਾਲ ਸਾਹਿਬ ਇਹਦਾ ਜਵਾਬ ਉਹ ਦੇ ਸਕਦੇ ਵੀ ਉਹਨਾਂ ਗਲਤ ਉਦਘਾਟਨ ਕਿਉਂ ਕੀਤਾ, ਜਾਂ ਜਿੰਨਾ ਕਰਵਾਇਆ ਉਹਨਾਂ ਕਿਉਂ ਕਰਾਇਆ, ਜਾਂ ਉਹਨਾਂ ਨੇ ਭਾਵੁਕ ਹੋ ਕੇ ਦਵਾ ਦਵ ਕਰਤਾ ਵੀ ਸ਼ਾਇਦ ਉਦਘਾਟਨ ਦੇ ਨਾਲ ਹੀ ਡਰੇਨ ਸਾਫ਼ ਹੋ ਜਾਣੀ। ਇਹ ਬੜਾ ਲੰਮਾ ਪ੍ਰੋਸੈਸ ਆ। ਜੇ ਅੱਜ ਵੀ ਅਸੀਂ ਸੰਜੀਦਗੀ ਨਾਲ ਲੱਗਾਂਗੇ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਇੱਕ ਮਿੰਟ, ਸੰਜੀਦਗੀ ਨਾਲ ਲੱਗਾਂਗੇ, ਪ੍ਰੋਜੈਕਟ ਬਣੇਗਾ, ਆਏਗਾ, ਇਹਦਾ ਹੱਲ ਹੁੰਦੇ ਆ ਵੀ ਚਾਰ ਤੋਂ ਪੰਜ ਸਾਲ ਲੱਗਣੇ।
ਨਹੀਂ ਤੇ ਇਹਦਾ ਹੱਲ ਕੀ ਹੈ ਫਿਰ?
ਮੇਰੀ ਇਹ ਗੱਲ ਸੁਣ, ਇਹ ਕੋਈ ਛੋਟੀ ਚੀਜ਼ ਨਹੀਂ ਗੀ।
ਅੱਛਾ।
ਇਹ ਪਹਿਲੀ ਗੱਲ ਤਾਂ ਪ੍ਰੋਜੈਕਟ ਬਣਨਾ, ਫਿਰ ਉਹਦੇ ਲਈ ਮੈਂ ਪੈਸੇ ਲੈ ਕੇ ਆਉਣੇ, ਫਿਰ ਟੈਂਡਰਿੰਗ ਹੋਣੀ, ਫਿਰ ਟੈਂਡਰਿੰਗ, ਫਿਰ ਕੰਮ ਹੋਣਾ। ਪਹਿਲੀ ਗੱਲ ਜੇ ਪੰਜ ਸੌ ਸੱਤ ਸੌ ਕਰੋੜ ਤੋਂ ਘੱਟ ਪ੍ਰੋਜੈਕਟ ਨਹੀਂ ਬਣਨਾ, ਮਿਨੀਮਮ ਹੈ ਮੇਰਾ, ਮੈਨੂੰ ਪਤਾ ਹੈ ਇਸ ਗੱਲ ਦਾ। ਮੈਂ ਪਿਛਲੇ ਅੱਠ ਸਾਲ ਤੋਂ ਲੱਗਾ, ਪਰ ਇਹ ਅਚੀਵਮੈਂਟ ਨਹੀਂ ਹੋ ਰਹੀ ਕਿਉਂਕਿ ਇਹ ਚਾਰ ਪੰਜ ਡਿਪਾਰਟਮੈਂਟ ਦਾ ਕੰਮ ਹੈ, ਇਹਨਾਂ ਨਾਲ ਕੋਆਰਡੀਨੇਸ਼ਨ ਨਹੀਂ ਹੁੰਦੀ। ਜੇ ਕੋਈ ਅਫਸਰ ਕੰਮ ਕਰਦੇ, ਓਨੇ ਚਿਰ ਨੂੰ ਅਫਸਰ ਬਦਲ ਜਾਂਦਾ ਹੈ, ਡੀਸੀ ਬਦਲ ਜਾਂਦੇ, ਉਹ ਸਾਰਾ ਚੀਜ਼ ਉੱਥੇ ਦਾ ਉੱਥੇ ਖੜ ਜਾਂਦਾ। ਸੋ ਮੈਂ ਇਹਨਾਂ ਨੂੰ ਕਿਹਾ, ਮੈਂ ਧਾਰੀਵਾਲ ਸਾਹਿਬ ਨੂੰ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਚਲੋ ਨਹੀਂ ਇਲੈਕਸ਼ਨ ਜਿੱਤੇ, ਗੱਲ ਵੱਖਰੀ ਹੈ, ਪਰ ਸ਼ਹਿਰ ਲਈ ਤਾਂ ਅਸੀਂ ਸਾਰੇ ਜਵਾਬਦੇਹ ਆ ਨਾ। ਤੁਸੀਂ ਤਾਂ ਸਰਕਾਰ 'ਚ ਜੇ ਤੇ ਮੈਂ ਮੈਂਬਰ ਪਾਰਲੀਮੈਂਟ ਬਣ ਗਿਆ ਤੇ ਮੈਂ ਤੁਹਾਨੂੰ ਕਹਿ ਰਿਹਾ ਮੈਨੂੰ ਪ੍ਰੋਜੈਕਟ ਦਿਓ, ਮੈਂ ਤੁਹਾਨੂੰ ਪੈਸੇ ਲਿਆ ਕੇ ਦੇਵਾਂ ਸੈਂਟਰ ਤੋਂ, ਤੁਸੀਂ ਪ੍ਰੋਜੈਕਟ ਤੇ ਸਹੀ ਬਣਾ ਕੇ ਦਿਓ ਨਾ। ਉਹ ਅਜੇ ਤੱਕ ਨਹੀਂ ਬਣ ਰਿਹਾ। ਡੀ ਸਾਹਿਬ ਨੇ ਵਿਸ਼ਵਾਸ ਦਵਾਇਆ ਇਹਨਾਂ ਨੇ, ਅਸੀਂ ਕਮੇਟੀ ਦੇ ਵਿੱਚ ਸਾਰੇ ਡਿਪਾਰਟਮੈਂਟ ਬੈਠੇ ਸੀ, ਜਲਦੀ ਤੋਂ ਜਲਦੀ ਇਹਦਾ ਮਸਲਾ ਸਰਕਾਰ ਨੂੰ ਬੇਨਤੀ ਕਰਾਂਗੇ ਹੱਲ।
ਧੰਨਵਾਦ।
ਔਜਲਾ ਸਾਹਿਬ, ਮਾਘੀ ਮੇਲੇ ਤੇ ਸੀਐਮ ਇੱਕ ਵੱਡਾ ਐਲਾਨ ਕਰਦੇ ਆ ਕਿ ਇੱਕ ਸੌ ਉਣਹੱਤਰ ਸਰੂਪ ਜਿਹੜੇ ਗੁਰੂ ਸਾਹਿਬ ਨੂੰ ਬਰਾਮਦ ਕਰ ਲਏ ਗਏ ਹੈ ਗੁਰਦੁਆਰਾ ਨਾਭ ਕਮਲ ਰਾਜਾ ਸਾਹਿਬ ਤੋਂ।
ਇੱਕ ਦਿਨ ਪਹਿਲਾਂ ਪੰਜਾਬ ਦੇ ਤਿੰਨ ਕੈਬਨਿਟ ਮੰਤਰੀ ਪਹੁੰਚਦੇ ਤੇ ਉੱਥੇ ਕਹਿੰਦੇ ਸਭ ਕੁਝ ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਬੇਅਦਬੀ ਨਹੀਂ ਹੋਈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਸੀਐਮ ਵੀ ਇੱਥੇ ਆ ਕੇ ਨਤਮਸਤਕ ਹੋਣਗੇ। ਜਿਹੜਾ ਯੂ ਟਰਨ ਹੈ ਐਡਾ ਵੱਡਾ, ਇਹਨੂੰ ਕਿਸ ਤਰ੍ਹਾਂ ਵੇਖਦੇ?
ਦੇਖੋ, ਜਿਹੜੇ ਵੀ ਗੈਰ ਜ਼ਿੰਮੇਵਾਰ ਬਿਆਨ ਨੇ, ਮੇਰਾ ਖਿਆਲ ਹੈ ਇਹਦੇ ਬਾਰੇ ਬਿਆਨ ਉਹੀ ਦੇ ਸਕਦੇ ਆ, ਕਿਉਂਕਿ ਆਪਾਂ ਤਾਂ ਉਹੀ ਗੱਲ ਕਰ ਰਹੇ ਜਿਹੜੀ ਉਹਨਾਂ ਨੇ ਕੀਤੀ ਤੇ ਅਗਾਂਹ ਉਹਨਾਂ ਦੇ ਕੈਬਨਿਟ ਮੰਤਰੀ ਕਰ ਰਹੇ ਨੇ ਵੀ ਇੱਥੇ ਕੁਝ ਵੀ ਬੇਅਦਬੀ ਨਹੀਂ ਹੋਈ। ਸੋ ਕਿਹਨੇ ਉਹਨਾਂ ਨੂੰ ਗਲਤ ਇਨਫੋਰਮੇਸ਼ਨ ਦਿੱਤੀ ਹੈ ਤੇ ਉਹਨਾਂ ਦੀ ਜਵਾਬਦੇਹੀ ਬਣਦੀ ਹੈ ਨਾ, ਮੇਰਾ ਤੇ ਖਿਆਲ ਹੈ। ਕਈ ਵਾਰੀ ਆਪਾਂ ਪਬਲਿਕ ਨੂੰ ਗਲਤ ਇਨਫੋਰਮ ਇਨਫੋਰਮ ਕਰ ਦਿੰਨੇ ਆ ਤੇ ਕਟਹਿਰੇ 'ਚ ਕਿਹਨੂੰ ਹੁਣ ਖੜਾ ਹੋਣਾ ਪੈ ਰਿਹਾ? ਸੀਐਮ ਨੂੰ। ਇਹ ਤੇ ਸੀਐਮ ਬੋਲਣ ਤੋਂ ਪਹਿਲਾਂ ਸੋਚਣ ਨਾ ਵੀ ਜਿਹੜੀ ਮੈਂ ਗੱਲ ਕਹਿ ਰਿਹਾ ਕਿੰਨੀ ਕੁ ਅਥੈਂਟਿਕ ਹੈ, ਜਾਂ ਜਿੰਨਾ ਕਿਹਾ ਸੀ ਜਾਂ ਤੇ ਉਹਨੂੰ ਫਿਰ ਹੁਣ ਫਿਰ ਤੁਸੀਂ ਸਿੱਧਾ ਕਰੋ ਵੀ ਆਹ ਠੀਕ ਹੈ ਜੀ, ਇਹ ਗਲਤ ਸੀ। ਜਦੋਂ ਤੇ ਗਲਤ ਕੁਛ ਵੀ ਨਹੀਂਗਾ, ਕਿਉਂਕਿ ਇਕੱਲੇ ਇਹ ਨਹੀਂ, ਸਾਰੇ ਲੋਕ ਵੀ ਉੱਥੋਂ ਦੇ ਜਿਹੜੇ ਉੱਥੇ ਸ਼ਰਧਾ ਰੱਖਦੇ ਨੇ, ਸਾਰੇ ਲੋਕ ਗਏ ਨੇ ਵੀ ਨਹੀਂ ਕੁਝ ਗਲਤ ਹੈਗਾ। ਪਰ ਇਹਦਾ ਬਿਲਕੁਲ ਸਪਸ਼ਟਤਾ ਜਿਹੜੀ ਹੈ ਉਹ ਸੀਐਮ ਹੀ ਦੇ ਸਕਦੇ ਆ, ਉਹਨਾਂ ਨੇ ਕਿਉਂ ਇਹ ਗਲਤ ਬਿਆਨਬਾਜ਼ੀ ਕੀਤੀ ਜਾਂ ਉਹਨਾਂ ਦੇ ਮੰਤਰੀ ਹੁਣ ਜਾ ਕੇ ਕਿਉਂ ਗਲਤ ਬਿਆਨਬਾਜ਼ੀ ਕਰ ਰਹੇ, ਮੇਰਾ ਖਿਆਲ ਇਹ ਉਹਨਾਂ ਨੂੰ ਦੱਸਣਾ ਚਾਹੀਦਾ।
ਕਿਰਸਾਨੂ ਆ ਉੱਥੇ ਵੀ, ਉੱਥੇ ਵੀ ਕਿਰਸਾਨੂ ਆ ਗਏ।
ਨਹੀਂ, ਕ੍ਰਿਸ਼ਾਨੂ ਹੈਗੇ ਮਾਫੀਏ 'ਚ। ਮੈਨੂੰ ਮੈਂ ਇਹ ਨਹੀਂ ਕਹਿ ਸਕਦਾ ਕਿ ਉੱਥੇ ਕੋਈ ਹੋਣਗੇ ਜਿਹੜੇ ਕ੍ਰਿਸਚਾਨੂ, ਜਿਹੜੇ ਜਿਹੜਾ ਮਾਫੀਆ ਸਿਸਟਮ ਹੈ, ਜਿਹੜੇ ਉਹ ਸੌਦੇ ਕਰਾਉਣ ਵਾਲੇ, ਉਹ ਹੋਰ ਚੀਜ਼ ਹੈ।